ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਰਿਲੇਟਡ ਕੋਈ ਵੀ ਅਪਡੇਟ ਹੁੰਦਾ ਵਾ, ਆਪਣੇ ਚੈਨਲ ਸਭ ਤੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਦੇ ਦੇਖਣ ਲਈ ਮਿਲਦਾ ਵਾ। ਅੱਜ ਇੱਕ ਹੋਰ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ। ਕਾਹਦਾ ਨੋਟੀਫਿਕੇਸ਼ਨ ਲੈ ਕੇ ਆਏ ਜੀ? ਬੰਪਰ ਭਰਤੀ ਆਈ ਹੈ, ਪੋਸਟ ਆ ਪ੍ਰੋਫੈਸਰ, ਅਸਿਸਟੈਂਟ, ਐਸੋਸੀਏਟ ਪ੍ਰੋਫੈਸਰ। ਪੰਜਾਬ ਦੇ ਕਾਲਜ 'ਚ ਭਰਤੀ ਹੈ, ਆਨਲਾਈਨ ਹੈਗਾ ਤੇ ਮੁੰਡੇ ਕੁੜੀ ਦੋਨੇ ਅਪਲਾਈ ਕਰ ਸਕਦੇ ਨੇ। ਕੋਈ ਫਾਰਮ ਨਹੀਂ, ਕੋਈ ਫੀਸ ਨਹੀਂ, ਠੀਕ ਹੈ, ਕੋਈ ਏਜ ਲਿਮਟ ਨਹੀਂ। ਕਿਵੇਂ ਭਰਨਾ, ਕੀ ਪ੍ਰੋਸੈਸ, ਸਾਰਾ ਕੁਝ ਸਟੈਪ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਤੋਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਜਿਹੜੇ ਮੁੰਡੇ ਕੁੜੀ ਵੀ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਟਾਈਮ ਰਹਿੰਦੇ ਨੋਟੀਫਿਕੇਸ਼ਨ ਨੂੰ ਮਿਲਦਾ ਰਹੇ। ਕੋਈ ਟਾਈਮ ਤੋਂ ਬਾਅਦ ਜੇ ਨੋਟੀਫਿਕੇਸ਼ਨ ਮਿਲਿਆ, ਜਿਹੇ ਜਿਹਾ ਨਾ ਮਿਲਿਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਗੱਲ ਆਪਾਂ ਸਾਰੇ ਜਾਣਦੇ ਹਾਂ। ਚਲੋ ਜੀ, ਗੱਲ ਕਰਦੇ ਆਪਾਂ ਨੋਟੀਫਿਕੇਸ਼ਨ ਦੀ। ਜੇਡੀ ਕਾਲਜ ਆਫ ਐਜੂਕੇਸ਼ਨ, ਠੀਕ ਹੈ ਜੀ। ਕਿਹੜਾ ਕਾਲਜ ਹੈ? ਐਜੂਕੇਸ਼ਨ ਦਾ ਕਾਲਜ ਹੈ ਸ੍ਰੀ ਮੁਕਤਸਰ ਸਾਹਿਬ, ਠੀਕ ਹੈ ਨਾ। ਬੋਲਿਆ ਆਨਲਾਈਨ ਐਪਲੀਕੇਸ਼ਨ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ ਸੀ, ਠੀਕ ਹੈ। ਇਹਨਾਂ ਨੇ ਸਾਈਟ ਜੋ ਕਿ ਦੱਸ ਰੱਖੀ ਹੈ, ਇਸ ਵੀਡੀਓ ਡਿਸਕ੍ਰਿਪਸ਼ਨ ਦੇਖਣ ਨੂੰ ਮਿਲ ਜੂਗੀ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਇਹਨਾਂ ਰੈਗੂਲਰ ਬੇਸਿਸ ਪੋਸਟਾਂ ਜਿਹੜੇ ਰੱਖਣੇ ਨੇ, ਰੈਗੂਲਰ ਬੇਸਿਸ ਨੇ। ਸਬਜੈਕਟ ਨੇ ਕੀ ਬੋਲਿਆ? ਪਹਿਲਾ ਦੋ ਪੋਸਟ ਐਜੂਕੇਸ਼ਨ ਦੀਆਂ, ਪੈਡਾਗੋਗੀ ਮਿਊਜ਼ਿਕ ਦੀ ਇੱਕ ਪੋਸਟ, ਸਾਇੰਸ ਦੀ ਇੱਕ ਪੋਸਟ, ਮੈਥਮੈਟੀਕਲ ਇੱਕ ਪੋਸਟ, ਪੰਜਾਬੀ ਦੀ ਇੱਕ ਪੋਸਟ ਤੇ ਹਿੰਦੀ ਦੀ ਵੀ ਆਪਣੀ ਇੱਕ ਪੋਸਟ ਕਹਿੰਦੇ, ਸੋਸ਼ਲ ਸਟੱਡੀ ਦੀ ਇੱਕ ਪੋਸਟ, ਠੀਕ ਹੈ, ਫਾਈਨ ਐਂਡ ਆਰਟਸ ਦੀ ਇੱਕ ਪੋਸਟ ਹੈ, ਫਿਜ਼ੀਕਲ ਐਜੂਕੇਸ਼ਨ ਦੇ ਦੋ ਇੱਕ ਪੋਸਟ ਹੈ, ਇਕਨੋਮਿਕਸ ਦੀ ਇੱਕ, ਕਮਰਸ ਦੀ ਇੱਕ ਤੇ ਕੰਪਿਊਟਰ ਸਾਇੰਸ ਦੀ ਇੱਕ, ਠੀਕ ਹੈ ਜੀ। ਇਹਨਾਂ ਬੋਲਿਆ ਐਲੀਜੀਬਲ ਕੈਂਡੀਡੇਟ। ਹੁਣ ਐਲੀਜੀਬਲ ਕਿਹੜੇ ਹੋਣਗੇ ਇਹਦੇ ਵਿੱਚ? ਐਮ ਐਡ, ਠੀਕ ਹੈ, ਪਲੱਸ ਨੈਟ ਜਾਂ ਪਲੱਸ ਐਮ ਐਡ ਨਾਲ ਪਲੱਸ ਜਾਂ ਪੀ ਐਚ ਡੀ, ਠੀਕ ਹੈ ਜੀ, ਇਹ ਐਲੀਜੀਬਲ ਹੋਣਗੇ, ਠੀਕ ਹੈ। ਤੇ ਜਾਂ ਫਿਰ ਬੰਦੇ ਕੋਲੇ ਹੋਵੇ ਆਪਣੀ ਐਮ ਏ ਐਜੂਕੇਸ਼ਨ ਦੀ, ਠੀਕ ਹੈ, ਪਚਵੰਜਾ ਪਰਸੈਂਟ ਹੋਣੇ ਕੰਪਲਸਰੀ ਨੇ। ਇਹ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਉਹ ਐਲੀਜੀਬਲ ਹੋਣਗੇ। ਜੇ ਹੁਣ ਸੈਲਰੀ ਦੀ ਗੱਲ ਕੀਤੀ ਜਾਵੇ, ਜੇ ਰੈਗੂਲਰ ਬੇਸਿਸ ਸੈਲਰੀ ਹੈ ਤਾਂ ਇੱਕੀ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ। ਇੱਕੀ ਹਜ਼ਾਰ ਛੇ ਸੌ ਤੋਂ ਲੈ ਕੇ ਐਕਰੀਮੈਂਟ ਮਿਲਦੇ ਰਹਿੰਦੇ, ਟੋਟਲ ਸੱਠ ਸੱਤਰ ਹਜ਼ਾਰ ਤੇ ਸੈਲਰੀ ਜਿਹੜੀ ਕਿ ਜਾ ਵੜਦੀ ਹੈ, ਵਧੀਆ ਸੈਲਰੀ ਹੈ, ਠੀਕ ਹੈ ਜੀ। ਹੁਣ ਬੋਲਿਆ ਇਹਨਾਂ ਨੇ ਜਿਹੜੇ ਕੈਂਡੀਡੇਟ ਨੇ ਡਾਊਨ ਯੂ ਜੀ ਸੀ ਨਿਯਮ ਅਨੁਸਾਰ ਜੇ ਕੁਆਲੀਫਿਕੇਸ਼ਨ ਦੱਸਤੀ, ਸੈਲਰੀ ਤੁਹਾਨੂੰ ਦੱਸਤੀ, ਏਜ ਲਿਮਟ ਜਿਹੜੀ ਹੈਗੀ ਨੇ ਅਠਾਰਾਂ ਤੋਂ ਲੈ ਕੇ ਹੁੰਦੀ ਹੈ ਪਚਵੰਜਾ ਸਾਲ, ਠੀਕ ਹੈ ਜੀ। ਹੁਣ ਇਹ ਫਾਰਮ ਭਰਨਾ ਤੀਹ ਦਿਨਾਂ ਵਿੱਚ ਵਿੱਚ ਫਾਰਮ ਤੁਸੀਂ ਭਰਨਾ ਵਾ ਫਰੋਮ ਦਾ ਪਬਲਿਕ ਐਡਵਰਟਾਈਜ਼ਮੈਂਟ, ਮਤਲਬ ਕਿ ਕੱਲ੍ਹ ਤੋਂ ਆਪਣਾ ਭਰਨਾ ਤੁਸੀਂ, ਠੀਕ ਹੈ, ਤੀਹ ਦਿਨਾਂ ਵਿੱਚ ਵਿੱਚ। S C S T candidate or person disabled as per the rule of Punjab government, ਜਿਹੜੇ ਪੰਜਾਬ ਗੌਰਮੈਂਟ ਦੇ ਰੂਲ ਨੇ ਉਹ ਸਾਰੇ ਐਸ ਸੀ ਐਸ ਟੀ 'ਤੇ ਲਾਗੂ ਹੋਣਗੇ। ਹੁਣ ਇਹ ਭਰਨਾ ਕਿਵੇਂ ਹੈ? ਤੁਸੀਂ ਕੈਫੇ 'ਤੇ ਜਾ ਕੇ ਦੱਸ ਦੇਣਾ ਵਾ ਕਿ ਫਾਰਮ ਭਰਨਾ ਜੀ, ਆਹ ਪੋਸਟ ਆਈਆਂ ਨੇ, ਠੀਕ ਹੈ, ਭਰ ਦਿਓ। ਜਿਹਨੇ ਉੱਥੇ ਕੈਫੇ 'ਤੇ ਨਹੀਂ ਜਾਣਾ ਤਾਂ ਵੀਡੀਓ ਡਿਸਕ੍ਰਿਪਸ਼ਨ ਲਿੰਕ ਦੇਖਣ ਨੂੰ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਇਹ ਫਾਰਮ
ਉੱਥੇ ਤੁਸੀਂ ਫਾਰਮ ਨੂੰ ਫਿਲ ਜੋ ਕਿ ਤੁਸੀਂ ਕਰ ਸਕਦੇ ਹੋ। ਤੇ ਹੁਣ ਨੈਕਸਟ ਗੱਲ, ਜਿਹੜੇ ਵੀ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੋਵੇ ਪੰਜਾਬੀ ਦੇ ਮਾਸਟਰ ਕੇਡਰ ਦੀ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਾ ਰੱਖਿਆ ਵਾ। ਕਲਾਸਾਂ ਇੰਨੀ ਜ਼ਿਆਦਾ ਡੀਪਲੀ ਨੇ ਕਿ ਤੁਹਾਨੂੰ ਦੇਖ ਕੇ ਆਪ ਨੂੰ ਵਧੀਆ ਫੀਲ ਹੋਵੇਗਾ। ਮੇਰੇ ਕਹਿਣ ਤੇ ਕੋਈ ਕਲਾਸਾਂ ਜ਼ਰੂਰ ਵਿਜ਼ਿਟ ਕਰੋ, ਜੇ ਤੁਹਾਨੂੰ ਵਧੀਆ ਨਹੀਂ ਲੱਗਦੇ ਛੱਡ ਕੇ ਤੁਸੀਂ ਜਾ ਸਕਦੇ ਹੋ। ਮੈਡਮ ਨੇ ਹੈਂਡ ਰਿਟਨ ਨੋਟ ਤਿਆਰ ਕੀਤੇ ਹੋਏ ਨੇ ਸਿਰਫ ਤੁਹਾਨੂੰ ਤਿਆਰੀ ਕਰਨ ਵਾਸਤੇ। ਬਿਨਾਂ ਜਿਵੇਂ ਆਪਾਂ ਦੇਖਦੇ ਹਾਂ, ਕੋਈ ਵੀ ਆਪਾਂ ਤਿਆਰੀ ਕਰਨੀ ਹੋਵੇ ਤੇ ਸਟੱਡੀ ਦੇ ਲਈ ਮਟੀਰੀਅਲ ਇਕੱਠਾ ਕਰਨਾ, ਕੁਝ ਵੀ ਕਰਨਾ ਹੋਵੇ, ਅੱਜ ਕੱਲ੍ਹ ਸਬਸਕ੍ਰਾਈਬਰ ਬਹੁਤ ਮਹਿੰਗੇ ਮਿਲ ਰਹੇ ਨੇ, ਪਰ ਆਪਾਂ ਫ੍ਰੀ ਆਫ ਕੋਸਟ ਕਰਾ ਰਹੇ ਹਾਂ। ਠੀਕ ਹੈ ਜੀ। ਪਲੀਜ਼ ਜੇ ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣੀ ਹੈ, ਆਪਣੇ ਚੈਨਲ ਐਟ ਐਜੂਕੇਟਰ ਚੈਨਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.